ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕਰਦੇ ਵੀਡੀਓ ਦੀ ਸ਼ੁਰੂਆਤ ਫਿਰ। ਤੇ ਗੱਡੀ ਆਪਣੀ ਹੋ ਗਈ ਹੈ ਸਿਲੈਕਟ ਵਾਈਟ ਕਲਰ 'ਚ ਜਾਣੀ, ਤੇ ਨੰਬਰ ਆਪਾਂ ਉਦੋਂ ਬੁੱਕ ਕਰਾਤਾ ਸੀਗਾ ਤੇ ਨੰਬਰ ਆਪਣਾ ਲਾਤਾ ਜਾਣੀ। ਪਰਸੋਂ ਚੌਥੇ ਤਾਈਂ ਨੰਬਰ ਪਲੇਟਾਂ ਜਿਹੜੀਆਂ ਹਾਈ ਸਿਕਿਉਰਿਟੀ ਲੱਗ ਜਾਣਗੀਆਂ। ਤੇ ਨੰਬਰ ਤੇ ਬਾਕੀ ਕਲਰ ਆਪਣਾ ਸੀਗਾ ਵਾਈਟ ਸਿਲੈਕਟ ਕੀਤਾ, ਉਦੋਂ ਦੇਖ ਕੇ ਆ ਗਏ ਸੀਗੇ। ਤੇ ਬਾਕੀ ਦੇਖਾਂਗੇ ਚਲਾ ਕੇ ਕਿਵੇਂ ਇਹਦਾ ਹਿਸਾਬ ਕਿਤਾਬ।
ਗੱਡੀ ਲੈ ਕੇ ਨਿਕਲ ਆਏ ਸੀਗੇ ਤੇ ਅਰਮਨ ਦੂਜੀ ਗੱਡੀ ਤੇ ਆ, ਤੇ ਤੇਲ ਪਾਉਣ ਵਾਲਾ ਪੰਪ ਆਇਆ ਨਹੀਂ ਗਾ, ਤੇ ਤੇਲ ਥੋੜ੍ਹਾ ਹੀ ਇਹਦੇ ਵਿੱਚ, ਤੇ ਬਾਕੀ ਗੁੱਡ ਫੀਲ ਹੈਗਾ ਜਾਣੀ ਚਲਾਉਣ ਦੀ ਇਹਦੀ, ਤੇ ਪੂਰੀ ਸੈੱਟ ਆ ਜਾਣੀ। ਬਾਕੀ ਨਵੀਂ ਕਰਕੇ ਹਜੇ ਆਵਾਜ਼ ਵੂਜ ਵੀ ਹੈ ਨਹੀਂ ਕੋਈ। ਬਾਕੀ ਪੈਟਰੋਲ ਇੰਜਣ ਦਾ ਵੈਸੇ ਹੀ ਕੋਈ ਵਾਈਬ੍ਰੇਟ ਨਹੀਂ ਕਰਦਾ ਹੁੰਦਾ ਇੰਜਣ ਇਹਦਾ। ਤੇ ਬਾਕੀ ਦੇਖੋ ਆਉਣ ਵਾਲੇ ਟਾਈਮ 'ਚ ਕਿਵੇਂ ਚੱਲਦੀ ਹੈ ਇਹ।
ਸਾਹਮਣੇ।
ਹੈਂ? ਹੈਂ?
ਇਹ ਤਾਂ ਦੋ ਤੁਹਾਨੂੰ ਇਹ ਕੰਮ ਆਉਣਾ ਸੀ ਆਪਣੇ ਬੇਇੱਜ਼ਤੀ।
ਨਹੀਂ, ਇਹਨੂੰ ਸਿਉਣਾ ਕਹਿੰਦੇ ਆ।
ਤੂੰ ਬੇਇੱਜ਼ਤ ਕੀਤਾ ਦੇਖ, ਇਹ ਆਪਾਂ ਨੂੰ ਪਤਾ ਨਹੀਂ ਚੋਲੇ ਕਾਹਤੋਂ ਆ।
ਉਹ ਰਿਵਾਜ ਚੱਲਦਾ ਹੁੰਦਾ।
ਓਕੇ।
ਬਾਲਾ ਨਹੀਂ ਹੋ ਗਿਆ, ਐ ਲੱਗਦਾ ਕੁੱਤਾ ਮੂੰਹ ਕੇ ਗਿਆ। ਖੜੀਆਂ।
ਲੈ, ਪੈਸੇ ਲੈ ਲਓ।
ਪਹੁੰਚ ਗਿਆ ਘਰੇ ਤੇ ਗੱਡੀ ਦੀ ਲੁੱਕ ਦੇਖ ਸਕਦੇ ਆ, ਵਾਈਟ ਚੋਂ ਉੱਠਦੀ ਆ ਪੂਰੀ, ਤੇ ਬਾਕੀ ਚਲਾਉਣ ਨੂੰ ਵੀ ਠੀਕ ਲੱਗੀ। ਤੇ ਨੰਬਰ ਆਪਣਾ ਫੇਵਰੇਟ ਆ ਇਹ, ਤੇ ਜੇ ਤੇ ਮਿਲ ਗਿਆ ਜਾਣੀ ਨਾਂ ਤੇ ਆਪਣੇ ਪਹਿਲਾਂ ਡੀ ਤੇ ਢਿੱਲੋਂ ਦੇ ਜਿਵੇਂ ਮੰਨ ਲਈਏ ਆਪਾਂ, ਤੇ ਹੁਣ ਜੇ ਤੇ ਆ, ਮੇਰੇ ਨਾਂ ਤੇ ਹੀ ਆ, ਜਸਵੀਰ ਨਾਂ ਜਿਵੇਂ। ਤੇ ਪੀ ਵੀ ਪੱਚੀ ਆ, ਪੱਚੀ ਹੈਗਾ ਜਗਰਾਉਂ ਦਾ, ਤੇ ਨੰਬਰ ਤਿਰਾਨਵੇਂ ਇੱਕੀ ਫੇਵਰੇਟ ਆਪਣਾ ਇਹ। ਤੇ ਕੋਈ ਖਾਸ ਨਹੀਂ ਹੈਗਾ ਜੇ ਆਪਾਂ ਲੈਂਦੇ ਹਾਂ, ਤੇ ਆਪਣੇ ਲਈ ਪੂਰਾ ਗੁੱਡ ਆ ਇਹ ਨੰਬਰ ਤਿਰਾਨਵੇਂ ਇੱਕੀ। ਜਦੋਂ ਨਵਾਂ ਸੰਦ ਲੈਣਾ ਤੇ ਉਹਦਾ ਨੰਬਰ ਇਹੀ ਕੋਸ਼ਿਸ਼ ਹੁੰਦੀ ਆਪਣੀ, ਤੇ ਮਿਲ ਵੀ ਜਾਂਦਾ ਆਪਾਂ ਨੂੰ। ਹਜੇ ਤਾਈਂ ਜਵਾਬ ਨਹੀਂ ਦਿੱਤਾ ਕਿਸੇ ਵੀ ਕੰਪਨੀ ਵਾਲਿਆਂ ਨੇ। ਤੇ ਗੱਡੀ ਬਾਕੀ ਦੇਖ ਸਕਦੇ ਆ ਕਿੰਨੀ ਕੁ ਹਾਈਟ ਦੀ ਹੈਗੀ ਆ ਇਹ, ਨਾ ਵੱਡੀ ਆ ਨਾ ਛੋਟੀ ਆ।